ਹਾਂਜੀ ਦੋਸਤੋ ਕੀ ਹਾਲ ਚਾਲ ਨੇ ਉਮੀਦ ਕਰਦਾ ਸਾਰੇ ਵਧੀਆ ਹੋਵੋਗੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕੰਚਨ ਕੁਮਾਰੀ ਦੇ ਮਰਨ ਤੋਂ ਬਾਅਦ ਮਤਲਬ ਕਮਲਕੌਰ ਦੇ ਤੇ ਦੀਪਿਕਾ ਲੁਧਰਾ ਨੂੰ ਤਾਂ ਮਿਲ ਗਈ ਆ ਪੁਲਿਸ ਵੱਲੋਂ ਸਿਕਿਉਰਿਟੀ ਤੇ ਉਹਦਾ ਇੰਸਟਾਗ੍ਰam account ਕਰਤਾ ਬੰਦ ਤੇ ਹੁਣ ਮਿਲਦੀਆਂ ਪਈਆਂ ਧਮਕੀਆਂ ਪ੍ਰੀਤ ਜੱਟੀ ਨੂੰ ਉਹ ਤੌਣ ਤੇ ਤਿਤਲੀ ਵਾਲੀ ਕੁੜੀ ਨੂੰ ਉਹਨੂੰ ਕਿਹਾ ਜਾ ਰਿਹਾ ਕਿ ਤੂੰ ਸੂਟ ਦੇ ਵਿੱਚ ਵੀ ਵੀਡੀਓ ਨਹੀਂ ਪਾਉਣੀ ਤੇ ਦੇਖੋ ਹੁਣ ਕਿਵੇਂ ਰੋ ਰੋ ਕੇ ਆਪਣੇ ਦੁੱਖ ਦੱਸਦੀ ਪਈ ਆ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਦੀਆਂ ਹਾਂ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਐ ਤੂੰ ਫਾਵੇਂ ਸ਼ੂਟ ਪਾ ਕੇ ਵੀ ਤੂੰ ਨਹੀਂ ਕਰਦੀ ਐ ਤੂੰ ਕਰਨੀ ਐ ਹੀ ਨਹੀਂ ਆ ਤੇ ਮੈਂ ਗਲਤ ਕਿਤੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਜਾ ਕੇ ਫਿਰ ਸਿੰਪਲ ਵੀਡੀਓ ਤੇ ਗੱਲ ਲਾਤੇ ਤੇ ਮੈਂ ਕੁਝ ਗਲਤ ਕਰਦੀ ਹਾਂ ਮੈਂ ਕੋਈ ਓਏ ਪਹਿਲਾਂ ਸੁਧਰ ਜਾਣਾ ਸੀ ਹੁਣ ਕਿਵੇਂ ਸਿੰਡੀਏ ਤਾ ਨੂੰ ਖਿੱਚੀ ਜਾਂਦੀ ਐ ਉਹ ਤਾਂ ਪਹਿਲਾਂ ਤੂੰ ਨੀ ਕਿਸੇ ਦੀ ਗੱਲ ਸੁਣੀ ਹੁਣ ਤੇਰੀ ਨੀ ਕਿਸੇ ਨੇ ਸੁਣੀ ਓ ਯਾਰ ਜਦੋਂ ਸਿੰਘਾਂ ਨੇ ਇਹਨੂੰ ਫੋਨ ਤੇ ਧਮਕੀ ਦਿੱਤੀ ਨਾ ਤੱਕੋਂ ਦੇਖੋ ਕਿਵੇਂ ਜਵਾਨ ਲੜਾਉਂਦੀ ਸੀ ਤੁਸੀਂ ਬੇਦਰ ਕਰਤਾ ਪੰਜਾਬ ਦਾ ਅੱਜ ਤੋਂ ਬਾਅਦ ਜੇ ਜਿਹੜੇ ਬੈਂਕ ਦੀ ਕੋਈ ਫੋਟੋ ਜਾਂ ਵੀਡੀਓ ਕੋਈ ਇਹੋ ਜਿਹੀ ਗਾਣਿਆ ਦੀ ਪੈ ਲੈਣ ਮੈਂ ਤੁਹਾਡੀ ਕੋ ਪਲੈਨ ਦੇਖਿਓ ਨਹੀਂ ਤੁਸੀਂ ਖੂਨ ਪੀਤਾ ਪੈਣਾ ਮੇਰਾ ਮੈਂ ਬੇਕੂ ਵਾ ਮੈਂ ਨਹੀਂ ਬੇਕੂ ਬੈਠਿਆ ਮੈਂ ਕਿਹੜੀ ਦਿਨ ਜੇ ਜੀਦੀ ਮਾਫੀ ਮੰਗਣ ਨੂੰ ਕਿਉਂ ਮੈਂ ਮੰਗੀ ਹੈ ਨਾ ਪਿਆਰ ਨਾਲ ਗੱਲ ਕਰਦੇ ਤੇ ਅਸੀਂ ਬੇਕੂ ਬੈਠੇ ਤੁਸੀਂ ਪਿਆਰ ਨਾਲ ਕਰ ਮੈਂ ਕਿਨੇ ਟਾਈਮ ਦੀ ਕਰਦੀ ਪੈਣਾ ਕਿ ਵੀਰੇ ਹਾਂ ਚੋ ਕੋ ਦੇਰ ਤੋਂ ਸਾਲੋਂ ਮੈਂ ਆਪਣਾ ਵੀ ਬੰਦ ਕਰ ਦੋ ਮੈਨੂੰ ਸ਼ੌਕ ਨਹੀਂ ਮੈਂ ਆਪਣੀ ਝੋਗੜੀ ਜ਼ਿੰਦਗੀ ਨਹੀਂ ਖਰਾਬ ਕਰਨੀ 5 ਮਹੀਨੇ ਦਾ ਮੇਰਾ ਜਵਾਬ ਆ ਮੇਰੇ ਅੱਖਾਂ ਨੇ ਤੇ ਪਰ ਤੇ ਪ੍ਰੋਜੈਕਟ ਪ੍ਰੋਜੈਕਟ ਵੀ ਗਿਆ ਪਾਤੀਆ ਜਦੋਂ ਸੈਟਅਪ ਟੋਨ ਨਾ ਹੋਵੇ ਭਰਾਣਾ ਨਾ ਹੋਵੇ ਤੇ 500 500 ਲੋਕਾਂ ਤੋਂ ਮੰਗੇ ਲੈਣਾ ਪਵੇ ਨਾ ਸਭ ਕੁਝ ਹੋ ਜਾਂਦਾ ਆ ਕਮਾਲਾ ਤੇਰਾ ਮੌਂ ਜੱਗਾ ਨਹੀਂਗਾ ਤੇ ਕਮਾਲੂ ਕੋਈ ਨਹੀਂ ਉਹ ਕਮਾਲੂ ਆ ਅੱਖਿਓ ਵੀ ਕਮਾਲੂ ਆ ਕਮਾਊਆ ਕਦੋਂ ਬੜਾਪੇ ਚ ਓ ਯਾਰ ਜਨਾਨੀ ਦੀ ਕਮਾਈ ਖਾ ਖਾ ਕੇ ਨਾ ਇਹਦੇ ਘਰ ਵਾਲੇ ਦੇ ਹੱਡੀ ਹਰਾਮ ਹੋਏ ਪਏ ਆ ਓ ਯਾਰ ਕਮਾਈ ਉਹ ਤੋਂ ਹੁੰਦੀ ਨਹੀਂ ਤੇ ਬਦਮਾਸ਼ੀ ਦੀਆਂ ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ ਆ ਦੇਖੋ ਗੱਲ ਇਹ ਆ ਵੀ ਚੱਕਰੇ ਆ ਵੀ ਉਹ ਨਾਂ ਮੇਰੇ ਨਾਲ ਦਿਨ ਗੱਲ ਤੇ ਬੋਦਾ ਹੈ ਜਿਹੜਾ ਮੇਰੇ ਨਾਲ ਦਿਨ ਗੱਲ ਤੇ ਬੋਲੂਗਾ ਤੇ ਉਹਨੂੰ ਮੈਂ ਦੇਡੂ ਰੀਜਣਾ ਦੇ ਦੂੰਗਾ ਸੁਣ ਲੋ ਵੱਡੇ ਬਦਮਾਸ਼ ਦੀ ਗੱਲ ਆਖੇ ਜਿਹੜਾ ਮੇਰੀ ਜਨਾਨੀ ਨੂੰ ਬੋਲੂਗਾ ਉਹਨੂੰ ਮੈਂ ਰੀਜਣਾ ਦੇਡੂ ਆ ਓਏ ਕੰਜਰਾ ਤੂੰ ਪਹਿਲਾਂ ਕਿਤੇ ਆਦਿਆ ਮੁੱਛਾਂ ਹੀ ਨਾ ਦੇਡ ਕੇ ਬੈਜੀ ਚਾਰ ਕਵਾਲ ਉਹ ਵੀ ਅੰਦਰ ਨੂੰ ਮੋੜੀ ਜਾਂਦਾ ਓ ਯਾਰ ਸਾਨੂੰ ਪਤਾ ਤੂੰ ਕਿੰਨਾ ਕ ਵੱਡਾ ਬਦਮਾਸ਼ ਆ ਓਏ ਐਨੀ ਤਾਂ ਥੱਲੇ ਦਾਲ ਨਹੀਂ ਲੱਗਦੀ ਜਿੰਨਾ ਤੂੰ ਜਨਾਨੀ ਥੱਲੇ ਲੱਗਿਆ ਆ ਦੇਖੋ ਪਹਿਲਾਂ ਕੇ ਸੌਰੀ ਸੌਰੀ ਕੇ ਗੋਹਲ ਨਾ ਗੱਟ ਸਾਰੀ ਜਾਨ ਸਾਰੀ ਹੈ ਉਧਰ ਜਾ ਕੇ ਸੌਰੀ ਉਹ ਤਾਂ ਪਾਗਲ ਛੇਤੀ ਜਾਣਾ ਆਪਾਂ ਮੈਨੂੰ ਲੈ ਕੇ ਗਏ ਨਾਲ ਸੌਰੀ ਮੇਲਾ ਦੇਖ ਲੋ ਕਮਲੇ ਇਹਨੂੰ ਜਨਾਨੀ ਅੱਗੇ ਕਿਵੇਂ ਬੀਗੀ ਬਿੱਲੀ ਬਣਾ ਫਿਰਦਾ ਤੇ ਲੋਕਾਂ ਨੂੰ ਬਦਮਾਸ਼ੀ ਦਿਖਾਉਂਦਾ ਫਿਰਦਾ ਉਹ ਯਾਰ ਇਹਨਾਂ ਨੇ ਇਹੋ ਜਿਹੀਆਂ ਹਰਕਤਾਂ ਕਰਨੀਆਂ ਹੁੰਦੀਆਂ ਤੇ ਜਦੋਂ ਇਹਨਾਂ ਨੂੰ ਧਮਕੀਆਂ ਮਿਲਦੀਆਂ ਜਾਨੋ ਮਾਰਨ ਦੀਆਂ ਤੇ ਫਿਰ ਸਿਕਿਉਰਟੀਆਂ ਮੰਗਦੇ ਆ ਪੰਜਾਬ ਸਰਕਾਰ ਨੂੰ ਡੀਜੀਪੀ ਨੂੰ ਸਾਡੇ ਮਾਧਿਅਮ ਰਾਹੀਂ ਸਾਡੇ ਨਿਊਜ਼ ਲੀਟਿੰਗ ਚੈਨਲ ਰਾਹੀਂ ਤੁਸੀਂ ਕੀ ਕਹਿਣਾ ਕੀ ਮੰਗ ਕਰਦੇ ਹੋਣ ਅਸੀਂ ਬਸ ਇਹ ਸਿਕਿਉਰਿਟੀ ਦੀ ਮੰਗ ਕਰਦੇ ਹਾਂ ਕਿ ਸਾਨੂੰ ਆਪਣੀ ਸੇਫਟੀ ਲਈ ਸਿਕਿਉਰਿਟੀ ਚਾਹੀਦੀ ਕਿਉਂਕਿ ਸਾਨੂੰ ਸਿੱਧੀਆਂ ਧਮਕੀਆਂ ਮਿਲਦੀਆਂ ਆ ਉਹ ਯਾਰ ਇਹਨਾਂ ਦਾ ਕੰਮ ਚੰਗਾ ਪਹਿਲਾਂ ਗੰਦ ਪਾਈ ਆਓ ਨੰਗ ਪਣਾ ਦਿਖਾਈ ਆਓ ਤੇ ਜਦੋਂ ਇਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਮਿਲ ਜੇ ਤੇ ਫਿਰ ਇਹਨਾਂ ਨੂੰ ਸਿਕਿਉਰਿਟੀ ਵੀ ਚਾਹੀਦੀ ਆ ਤੇ ਇੱਧਰ ਦੇਖੋ ਕਿਵੇਂ ਜਿਵੇਂ ਕਿਸੇ ਮੰਤਰੀ ਦੇ ਘਰ ਅੱਗੇ ਸਿਕਿਉਰਿਟੀ ਲੱਗੀ ਹੁੰਦੀ ਆ ਦੀਪਿਕਾ ਲੂਥਰਾ ਨੂੰ ਸੁਰੱਖਿਆ ਮਿਲ ਗਈ ਆ ਘਰ ਦੇ ਬਾਹਰ ਅੰਮ੍ਰਿਤਸਰ ਉਹਨਾਂ ਨੂੰ ਇਸ ਸੁਰੱਖਿਆ ਮਿਤੀ ਗਈ ਆ ਉਹਨਾਂ ਦੇ ਘਰ ਦੇ ਬਾਹਰ ਗਨਮੈਨ ਮੌਜੂਦ ਨੇ ਉਹ ਯਾਰ ਸਿਕਿਉਰਿਟੀ ਵਾਲਾ ਕੰਮ ਸੱਚੀ ਬਹੁਤ ਹੀ ਜਾਵਾ ਗਲਤ ਹੋਇਆ ਉਹ ਯਾਰ ਇਹਨਾਂ ਨੇ ਤਾਂ ਹੋਰ ਜ਼ਿਆਦਾ ਗੰਦ ਪਾਉਣਾ ਇਹਨਾਂ ਨੇ ਕਿਹਾ ਹੁਣ ਆਪਾਂ ਨੂੰ ਕਾਹਦਾ ਡਰ ਆ ਉਹ ਯਾਰ ਇਸੇ ਮੁੱਦੇ ਤੇ ਨਾ ਆ ਲੱਖਾ ਸਿਧਾਨਾ ਨੇ ਵੀਡੀਓ ਪਾਈ ਆ ਵੀ ਹੁਣ ਸਰਕਾਰ ਸਿਕਿਉਰਿਟੀਆ ਦੇਊਗੀ ਪੁਲਿਸ ਵਾਲਾ ਗਨਮੈਨ ਤੇ ਜਾਣਗੇ ਉਹ ਸਿਕਿਉਰਿਟੀਆ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣਗੇ ਨੰਗੇ ਹੋ ਕੇ ਰੱਟਣਗੇ ਆ ਜਿਹੜੀ ਇੱਕ ਕੁੜੀ ਆ ਲੂਥਰਾ ਪਤਾ ਨਹੀਂ ਕੀ ਉਹਦਾ ਨਾਂ 6 ਗਨਮੈਨ ਤੇ ਲਾਟ ਦੇ ਅੱਗੇ 6 ਗਨਮੈਨ ਦੇਖ ਲੋ ਇਹਨੂੰ ਕਹਿੰਦੇ ਆ ਕਾਲੀਯੁਗ ਜਿਹੜੀਆਂ ਕੁੜੀਆਂ ਨੰਗ ਪਣਾ ਦਿਖਾ ਰਹੀਆਂ ਗੰਦ ਪਾ ਰਹੀਆਂ ਨਾ ਉਹਨਾਂ ਨੂੰ ਤਾਂ ਪੁਲਿਸ ਵੱਲੋਂ ਸੁਰੱਖਿਅਤ ਰੱਖਿਆ ਜਾ ਰਿਹਾ ਉਹਨਾਂ ਦੇ ਘਰ ਅੱਗੇ ਪੁਲਿਸ ਲਾਈ ਆ ਰਹੀ ਆ ਤੇ ਜਿਹੜੀਆਂ ਕੁੜੀਆਂ ਸਿੱਖਿਆ ਦੇਣਾ ਚਾਹੁੰਦੀਆਂ ਨੌਕਰੀਆਂ ਮੰਗਦੀਆਂ ਉਹਨਾਂ ਨੂੰ ਦੇਖੋ ਕਿਵੇਂ ੱੱਕੇ ਮਾਰੇ ਜਾ ਰਿਹਾ ਕਰੇ ਤਾਂ ਕਰੇ ਕਿਆ ਤੇ ਚੁੰਮੇ ਵਾਲੀ ਭਾਬੀ ਆ ਇੱਥੇ ਲੁਧਿਆਣੇ ਦੀ ਆ ਲੁਧਿਆਣੇ ਦੀ ਆ ਮੈਂ ਉਹ ਭੈਣ ਨੂੰ ਵੀ ਕਹਿਣਾ ਚਾਹਣਾ ਚਲ ਤੂੰ ਸਾਡੇ ਹੈ ਤਾਂ ਲੁਧਿਆਣੇ ਦੀ ਪਰ ਤੈਨੂੰ ਹੀ ਕਹਿਣਾ ਈ ਤੂੰ ਵੀ ਆਪਣੀਆਂ ਹਰਕਤਾਂ ਦੇ ਬਾਜ ਆ ਜਾ ਓਏ ਬਾਬਾ ਜੀ ਇਹਨੇ ਪਿਆਰ ਨਾਲ ਸਮਝਣ ਵਾਲੀ ਬੁੜੀ ਨਹੀਂ ਇਹ ਓਏ ਇਹ ਤਾਂ ਪੁਰਾਣਾ ਖੁੰਡਾ ਪੰਜਾਬ 'ਚ ਗੰਦ ਪਾਉਣ ਵਾਲਿਆਂ 'ਚੋਂ ਓਏ ਇਹੀ ਤਾਂ ਪੰਜਾਬ 'ਚ ਗੰਦ ਲੈ ਕੇ ਆਈ ਆ ਓ ਯਾਰ ਤੁਸੀਂ ਨਾ ਇੱਕ ਵਾਰ ਇਹਦੀ ਆ ਪਹਿਲਾਂ ਵੀਡੀਓ ਦੇਖੋ ਸਨ ਲੋ ਆਖੇ ਕਾਂਟਾ ਲਗਾ ਓਏ ਕਾਂਟਾ ਨਹੀਂ ਤੇਰੇ ਚਾਂਟਾ ਲੱਗਣ ਵਾਲਾ ਕੱਢ ਲੋ ਮੁਸ਼ਕੇ ਪਾਸੇ ਤੇ ਇਹਨੂੰ ਲੱਗਦਾ ਮੈਂ ਮਲਾਇਕਾ ਰੋੜੇ ਲੱਗਦੀ ਪਈ ਆ ਉਹ ਨਾਲੇ ਮੈਂ ਦਿਲਜੀਤ ਤੇ ਹਰਾਨਾ ਉਹਨੇ ਆਪਦੀ ਕਿਹੜੀ ਤੀਜੀ ਅੱਖ ਨਾਲ ਇਹ ਚ ਨੀਰੂ ਬਾਜਵਾਲਾ ਟੈਲੈਂਟ ਦੇਖ ਲਿਆ ਸੀ ਜਿਹੜਾ ਮੂੰਹ ਚੱਕ ਕੇ ਇਹਨੂੰ ਫਿਲਮਾਂ ਚ ਲਾ ਲਿਆ ਸੀ ਉਹ ਨਾਲੇ ਇਹਦੇ ਪਾਸੇ ਦਾ ਦੇਖੋ ਜਿਵੇਂ ਫੁੱਟਬਾਲ ਦਾ ਗਰਾਊਂਡ ਹੋਵੇ ਤੇ ਉਹ ਵੀ ਦਲਦਲ ਬਣੇ ਪਿਆ ਓ ਯਾਰ ਇਹਦਾ ਪਿਛਵਾੜਾ ਦੇਖ ਕੇ ਇਨਾ ਗੁੱਸਾ ਚੜਦਾ ਨਾ ਜੀ ਕਰਦਾ ਕਾਪੇ ਨਾਲ ਹੀ ਵੱਢ ਦਿਆਂ ਪਹਿਲੀ ਗੱਲ ਜਾਥੇਦਾਰ ਸਾਹਿਬ ਨੂੰ ਵੀ ਤੁਸੀਂ ਲੋਕਾਂ ਦੀਆਂ ਦਿਖਾਈਆਂ ਜਿਹੜੀਆਂ ਵੀਡੀਓ ਦੇਖੀਆਂ ਉਹ ਲੋਕਾਂ ਨੇ AI ਨਾਲ ਐਡਿਟ ਕੀਤੀਆਂ ਹੋਈਆਂ ਮੇਰੇ ਪੇਜ ਤੇ ਓਵੇਂ ਦੀ ਇੱਕ ਵੀ ਵੀਡੀਓ ਹੈ ਇਹ ਵਿੰਗੇ ਮੂੰਹ ਵਾਲੇ ਦੀ ਗੱਲ ਵੀ ਸੁਣ ਲਓ ਆਖੇ ਲੋਕਾਂ ਨੇ ਸਾਡੀਆਂ ਵੀਡੀਓ AI ਨਾਲ ਬਣਾਈਆਂ ਉਹ ਕੰਜਰਾ AI ਨਾਲ ਆ ਨੂਰਦੀ ਬੰਮੀ ਨੌਂਦੇ ਵੀ ਦਿਖਾਦੀ ਲੋਕਾਂ ਨੇ ਓ ਯਾਰ ਇਹੋ ਜੇ ਅਣਪੜਾ ਨੇ ਨਾ AI ਨੂੰ ਵੀ ਬਦਨਾਮ ਕਰਤਾ ਹੁਣ ਤਾਂ AI ਵੀ ਕਹਿੰਦਾ ਮੈਂ ਕੀ ਕਰੂ ਫਿਰ ਜੌਬ ਛੋੜ ਦੂ ਤੁਸੀਂ ਆਪ ਜਾ ਕੇ ਮੇਰੇ ਮੇਰੇ ਪੇਜ ਨੂੰ ਫੋਲੋ ਕਰੋ ਤੇ ਮੇਰੀਆਂ ਕੰਟੀਨਿਊ ਵੀਡੀਓ ਦੇਖੋ ਲੈ ਸੁਣ ਲੋ ਓ ਬਾਬੇ ਨੂੰ ਕਹਿੰਦਾ ਪਹਿਲਾਂ ਮੈਨੂੰ ਫੋਲੋ ਕਰੋ ਤੇ ਫਿਰ ਮੇਰੀਆਂ ਕੰਟੀਨਿਊ ਵੀਡੀਓ ਦੇਖੋ ਓ ਕੰਜਰਾ ਤੈਨੂੰ ਫੋਲੋ ਕੀਤੇ ਬਿਨਾ ਤੇਰੀਆਂ ਵੀਡੀਓ ਦੇਖਿਆ ਨਹੀਂ ਜਾਣੀਆਂ ਕੇ ਓ ਨਹੀਂ ਜੇ ਤੇਰੀ ਸ਼ਕਲ ਨਹੀਂ ਚੱਜਦੀ ਓਏ ਗੱਲ ਤਾਂ ਚੱਜਦੀ ਕਰ ਲਿਆ ਕਰ ਜਿਨ੍ਹਾਂ ਦੀਆਂ ਮੈਂ ਵੀਡੀਓ ਦਿਖਾਉਣਾ ਮੈਂ ਉਹੀ ਟਾਰਗੇਟ ਨਹੀਂ ਕਰਦੇ ਤੇ ਜਿਨ੍ਹਾਂ ਦੀਆਂ ਮੈਂ ਨਹੀਂ ਦਿਖਾਈਆਂ ਸਮਝ ਲੋ ਉਹਨਾਂ ਦੇ ਮੇਰੇ ਨੇੜੇ ਤੇੜੀ ਕਰਦਾ। ਲਾ ਸੁਣ ਲੋ ਭਾਈ ਅਮਰਤਪਾਲ ਦੀ ਗੱਲ ਉਹਨਾਂ ਨੇ ਕਿਹਾ ਜਿਨ੍ਹਾਂ ਦੀ ਵੀਡੀਓ ਮੈਂ ਨਹੀਂ ਪਾਈ ਉਹਨਾਂ ਦੇ ਸਮਝੋ ਨੇੜੇ ਤੇੜੀ ਫਿਰਦਾ। ਇਸ ਲਈ ਤਾਂ ਸੋਨੂ ਸੀ ਤਾਂ ਵਿਚਾਰਾ ਕੰਬਦਾ ਫਿਰਦਾ ਉਹ ਤਾਂ ਹੀ ਤਾਂ ਵਿਚਾਰਾ ਮਾਫੀਆਂ ਤੇ ਮਾਫੀਆਂ ਮੰਗੀਆਂ ਦਾ ਉਹ ਤਾਂ ਮਾੜੀ ਕਿਸਮਤ ਵਿਚਾਰੇ ਸੋਨੂ ਦੀ ਉਹ ਅੱਜ ਫੜਿਆ ਵੀ ਗਿਆ। ਮੈਂ ਆਪਣਾ ਪ੍ਰਚਾਰ ਕਰਾਂਗਾ ਪਰ ਮੈਂ ਕਿਸੇ ਨੂੰ ਡਰਾ ਕੇ ਧਮਕਾ ਕੇ ਮਾਰ ਕੇ ਇਸਨੂੰ ਭੁੱਲੇ ਭਟਕੇ ਰਾਸਤੇ ਤੋਂ ਲੈ ਕੇ ਨਹੀਂ ਆ ਸਕਦਾ ਠੇਕਾ ਬਾਬੇ ਨੂੰ ਦੇਖ ਲੋ ਕਹਿੰਦਾ ਮੈਂ ਕੰਚਨ ਕੁਮਾਰੀ ਦੇ ਨਾਲ ਆ ਤੇ ਉਹਦੇ ਨਾਲ ਜੋ ਵੀ ਹੋਇਆ ਬਹੁਤ ਗਲਤ ਹੋਇਆ ਤੇ ਯਾਰ ਇਹ ਇਹਨੂੰ ਹੁਣ ਆਪਾਂ ਬਾਬਾ ਵੀ ਕਿਵੇਂ ਕਹੀਏ ਇਹ ਤੇ ਤਾਂ ਆਪ ਬੁੜੀ ਛੇੜਛਾੜ ਦੇ આરોਪ ਲਾ ਰਹੀ ਆ ਜਿਹੜਾ ਬਾਣੇ ਦੇ ਵਿੱਚ ਮੈਂ ਦੇਖਦੀ ਸੀ ਹਰਜੀਤਾ ਜੋ ਨਹੀਂ ਹੈਗੇ ਤੁਸੀਂ ਤੁਸੀਂ ਸ਼ੈਤਾਨ ਹੋ ਅਰੇ ਬਾਪਰੇ ਇਹ ਤਾਂ ਧੋਤੀ ਖੋਲ ਰਹਾ ਹੈ ਅਮਰਤਪਾਲ ਮਹਿਰੋ ਦੇ ਉਹਦੇ ਦੋ ਸਾਥੀਆਂ ਨੇ ਕਮਲਕੌਰ ਦੇ ਨਾਲ ਬਲਾਤਕਾਰ ਕੀਤਾ ਉਹ ਤੋਂ ਬਾਅਦ ਦੇ ਵਿੱਚ ਹਜ਼ੂਰੀਏ ਦੇ ਨਾਲ ਗਲਾ ਘੋਟ ਕੇ ਉਹਦਾ ਕਤਲ ਕੀਤਾ ਐ ਕਾ ਬੰਦੇ ਨੂੰ ਦੇਖ ਲੋ ੱੱੱਕੇ ਨਾਲ ਹੀ ਭਾਈ ਅਮਰਤਪਾਲ ਦੀਆਂ ਲੱਤਾਂ ਖਿੱਚੀਆਂ ਤਾਂ ਉਹ ਯਾਰ ਜਦੋਂ ਪੁਲਿਸ ਨੇ ਰਿਪੋਰਟ ਦੇਖ ਕੇ ਕਲੀਅਰ ਕਰਤਾ ਬਈ ਇਹੋ ਜੀ ਕੋਈ ਗੱਲ ਹੀ ਨਹੀਂ ਹੋਈ ਤੇ ਐਵੇਂ ਆਪਣੇ ਆਪ ਨੂੰ ਵਿਦਵਾਨੀ ਬਣੀ ਜਾਂਦਾ ਯਾਰ ਇਹ ਬੰਦੇ ਬਾਰੇ ਉਹ ਨਾ ਮੈਂ ਸਰਚ ਕੀਤਾ ਇੰਦਾ ਨਾਮ ਹੈਗਾ ਗਿਆਨੀ ਬੁੱਟਾ ਸਿੰਘ ਤੇ ਜਦੋਂ ਮੈਂ YouTube ਤੇ ਜਾ ਕੇ ਸਰਚ ਕੀਤਾ ਨਾ ਉੱਤੇ ਲਿਖਿਆ ਆ ਗਿਆ ਗੋਲਕਚੋਰ ਲੈ ਹੁਣ ਇਹੋ ਜਿਹੇ ਬੰਦੇ ਵੀ ਆ ਕੇ ਬੋਲਦੇ ਆ ਹੋ ਯਾਰ ਬਾਕੀ ਗੱਲਾਂ ਛੱਡੋ ਆਹ ਰਿਪੋਰਟਰ ਨੇ ਦੇਖੋ ਇਹ ਬੰਦੇ ਨੂੰ ਚੰਗਾ ਜਲੀਲ ਕੀਤਾ ਉਰ ਤੇ ਗੋਲਕ ਖਾਨ ਦੇ ਭੁੱਖੇ ਕਿਹਾ ਪਰ ਅੱਜ ਤੁਸੀਂ ਖੁਦ ਹੀ ਗੋਲਕਚੋਰ ਨਿਕਲੇ ਡਾਕਟਰ ਸਾਹਿਬ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਗੱਲ ਮੇਰੇ ਨਾਲ ਕਰਿਓ ਅਕਲ ਨੂੰ ਟਿਕਾਣੇ ਰੱਖ ਕੇ ਅਕਲ ਨੂੰ ਟਿਕਾਣੇ ਰੱਖ ਕੇ ਕਰ ਰਹੇ ਆ ਗਿਆਨੀ ਜੀ ਜੇਕਰ ਤੁਹਾਨੂੰ ਗੱਲ ਤੋਂ ਤਕਲੀਫ ਹੋ ਰਹੀ ਹੈ ਤਾਂ ਇਹ ਇਹਦਾ ਮੈਂ ਕੁਝ ਨਹੀਂ ਕਰ ਸਕਦਾ ਤੇ ਕਹਿੰਦੇ ਬੂਟਾ ਸਿੰਘ ਖੁਸ਼ ਰਹਾ ਦੂਜੇ ਪਾਸੇ ਕਹਿੰਦੇ ਬੂਟਾ ਸਿੰਘ ਬਲਾਤਕਾਰ ਹੀ ਹੈ ਇਹਨਾਂ ਦੋਨਾਂ ਗੱਲਾਂ 'ਚ ਉਹ ਵੀ ਬੂਟਾ ਸਿੰਘ ਖੁਸ਼ ਰਹਾ ਹੈ ਜਾਂ ਬੂਟਾ ਸਿੰਘ ਬਲਾਤਕਾਰ ਹੀ ਹੈ ਇਹਨਾਂ 'ਚੋਂ ਸੱਚੀ ਕਿਹੜੀ ਹੈ ਲੈ ਆਪਦੀਆਂ ਕਾਲੀਆਂ ਕਰਤੂਤਾ ਨਹੀਂ ਦੱਸਦਾ ਤੇ ਭਾਈ ਅਮਰਪਾਲ ਦੇ ਪਿੱਛੇ ਪਿਆ ਹੋਇਆ ਯਾਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਬਈ ਇੰਨੀ ਬਦਨਾਮੀ ਤਾਂ ਕਮਲ ਕੌਰ ਨੇ ਨਹੀਂ ਖੱਟੀ ਜਿੰਨੀ ਇਹ ਗਿਆਨੀ ਬੂਟਾ ਸਿੰਘ ਖੱਟੀ ਬੈਠਾ